Live News Nabha ਦੇ ਦਰਸ਼ਕਾਂ ਦਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਆਪ ਜੀ ਨੂੰ ਦਿਖਾ ਰਹੇ ਹਾਂ ਨਾਭੇ ਦੀਆਂ ਤਸਵੀਰਾਂ ਦਿਨ ਵੀਰਵਾਰ ਦੀਆਂ। ਅਸੀਂ ਇਸ ਟਾਈਮ ਤ੍ਰਿਵੇਣੀ ਪੈਲਸ ਦੇ ਨਜ਼ਦੀਕ ਬਿਲਕੁਲ ਸਾਹਮਣੇ ਹੀ ਇੱਕ ਬੈਟਰੀ ਇਨਵਰਟਰਾਂ ਦੀ ਦੁਕਾਨ ਹੈ, ਉੱਥੇ ਖੜ੍ਹੇ ਹਾਂ ਔਰ ਆਪ ਜੀ ਨੂੰ ਦਿਖਾਉਂਦੇ ਹਾਂ ਕਿ ਇਹਨਾਂ ਦੇ ਨਾਲ ਵਿਚਾਰਿਆਂ ਦੇ ਨਾਲ ਕਿਸ ਤਰ੍ਹਾਂ ਬੁੱਧਵਾਰ ਦੀ ਰਾਤ ਤਿੰਨ ਵਜੇ ਦੇ ਕਰੀਬ ਕਿਵੇਂ ਭਾਣਾ ਵਰਤ ਗਿਆ ਹੈ। ਦੇਖੋ, ਇਹਨਾਂ ਦੇ ਸ਼ਰੇਆਮ ਢਾਈ ਤਿੰਨ ਵਜੇ ਚੋਰਾਂ ਨੇ ਆ ਕੇ ਦੁਕਾਨ ਨੂੰ ਪਾੜ ਲਾ ਕੇ ਕਿਸ ਤਰ੍ਹਾਂ ਇਹਨਾਂ ਦਾ ਚਾਰ ਪੰਜ ਲੱਖ ਰੁਪਏ ਦਾ ਜੋ ਨੁਕਸਾਨ ਕਰ ਦਿੱਤਾ ਹੈ। ਦਿਖਾਉਂਦੇ ਹਾਂ ਤੁਹਾਨੂੰ ਇਹਨਾਂ ਦੇ ਕਿਸ ਤਰ੍ਹਾਂ ਇਨਵਰਟਰ ਔਰ ਬੈਟਰੀ ਚੱਕ ਕੇ ਲੈ ਗਏ ਹਨ ਚੋਰ। ਆਓ ਚੱਲੀਏ। ਜੋ ਇਹ ਦੁਕਾਨ ਹੈ, ਦੇਖੋ ਮੇਨ ਰੋਡ ਤੇ ਹੈ, ਨਾਭਾ ਪਟਿਆਲਾ। ਦੇਖੋ ਆਹ ਰੋਡ ਜਾ ਰਿਹਾ ਹੈ ਨਾਭੇ ਵੱਲ ਨੂੰ, ਮੇਨ ਰੋਡ ਦੇ ਉੱਪਰ ਦੁਕਾਨ ਹੈ, ਸ਼ੋਰੂਮ ਹੈ ਜੀ। ਦਿਖਾ ਰਹੇ ਹਾਂ ਆਪ ਨੂੰ, ਦੇਖੋ ਤਸਵੀਰਾਂ, ਜਿੱਥੇ ਕਿ ਰਾਤ ਬੁੱਧਵਾਰ ਦੀ ਰਾਤ ਤਿੰਨ ਵਜੇ ਚੋਰਾਂ ਨੇ ਦੁਕਾਨ ਸ਼ੋਰੂਮ ਦੇ ਸ਼ਟਰ ਜਿੰਦੇ ਤੋੜ ਕੇ ਆ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦੇਖ ਸਕਦੇ ਹੋ, ਐਕਸਾਈਡ ਸ਼ੋਰੂਮ ਹੈ, ਸੁਪਰ ਡੀਲੈਕਸ ਬੈਟਰੀ ਸਰਵਿਸ। ਬਿਲਕੁਲ ਇਹ ਕਹਿ ਦਈਏ ਤਾਂ ਤਰਵੈਣੀ ਪੈਲਸ ਦੇ ਸਾਹਮਣੇ, ਦੇਖ ਸਕਦੇ ਹੋ ਤਰਵੈਣੀ ਪੈਲਸ ਹੈ, ਇਹਦੇ ਬਿਲਕੁਲ ਸਾਹਮਣੇ ਹੀ ਇਹ ਸ਼ੋਰੂਮ ਜੋ ਕਿ ਖੁੱਲ੍ਹਿਆ ਹੋਇਆ ਕਾਫੀ ਸਮੇਂ ਤੋਂ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰਾਂ ਨੇ ਆ ਕੇ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ। ਬੇਖੌਫ ਚੋਰਾਂ ਨੇ। ਦੇਖੋ, ਇਹਨਾਂ ਦਾ ਜੋ ਚਾਰ ਪੰਜ ਲੱਖ ਦਾ ਨੁਕਸਾਨ ਦੱਸ ਰਿਹਾ ਹੋਇਆ।